এডুকেশন ਦੇ ਖੇਤਰ ਵਿੱਚ 17975 ਕਰੋੜ ਰੁਪਏ ਖਰਚੇ ਦੀ ਤਸਵੀਜ਼ ਰੱਖਦਾ। ਮੁਫਤ ਕਿਤਾਬਾਂ ਲਈ 75 ਕਰੋੜ ਰੁਪਏ ਡਿਟਾ ਵਸੂਲਤਾ ਲਾਇਬ੍ਰੇਰੀਆਂ ਅਤੇ ਹੁਨਰ ਅਧਾਰਿਤ ਪ੍ਰੋਗਰਾਮਾਂ ਲਈ 160 ਕਰੋੜ ਰੁਪਏ ਸ਼ਾਮਲ ਕੀਤੇ ਗਏ ਹਨ। 425 ਪ੍ਰਾਇਮਰੀ ਸਕੂਲਾਂ ਨੂੰ ਸਕੂਲ ਆਫ ਹੈਪੀਨੈਸ ਵਿੱਚ ਬਦਲਿਆ ਜਾ ਰਿਹਾ ਹੈ। ਇਸ ਸਰਕਾਰ ਦੁਆਰਾ ਸਾਡੀ ਸਰਕਾਰ ਦੁਆਰਾ ਸਰ ਮੈਂ ਵਿੱਤੀ ਸਾਲ 2025-26 ਲਈ ਸਿੱਖਿਆ ਖੇਤਰ ਵਿੱਚ ਸਰ ਐਜੂਕੇਸ਼ਨ ਦੇ ਖੇਤਰ ਵਿੱਚ 17975 ਕਰੋੜ ਰੁਪਏ ਖਰਚੇ ਦੀ ਤਸਵੀਜ਼ ਰੱਖਦਾ ਹੈ 17975 ਕਰੋੜ ਰੁਪਏ ਜਿਹੜੇ ਕਿ ਸਰ ਕੁੱਲ ਬਜਟ ਖਰਚੇ ਦਾ 12% ਸਦੀਕ ਬਹੁਤ ਵੱਡਾ ਹਿੱਸਾ ਸਰ ਸਮੁਗਰਾ ਸਿੱਖਿਆ ਵਿਭਾਗ ਲਈ ਸਰ 1240 ਕਰੋੜ ਰੁਪਏ ਪੀਐਮ ਪੋਸ਼ਨ ਸਕੀਮ ਲਈ ਸਰ 464 ਕਰੋੜ ਰੁਪਏ ਫ੍ਰੀ ਬੁੱਕਸ ਮੁਫਤ ਕਿਤਾਬਾਂ ਲਈ 75 ਕਰੋੜ ਰੁਪਏ ਵਿਦਿਆਰਥੀਆਂ ਦੇ ਲਈ ਸਰ 유ਨੀਫਾਰਮ ਵਰਦੀਆਂ ਲਈ 35 ਕਰੋੜ ਰੁਪਏ ਰੂਸਾ ਸਕੀਮ ਅਧੀਨ 199 ਕਰੋੜ ਰੁਪਏ ਅਤੇ ਬੁਨਿਆਦੀ ਢਾਂਚੇ ਦੇ ਨਵੀਨੀਕਰਨ ਖੇਡਾਂ ও ਸਹੂਲਤਾ ਲਾਇਬ੍ਰੇਰੀਆਂ ਅਤੇ ਹੁਨਰ ਆਧਾਰਿਤ ਪ੍ਰੋਗਰਾਮਾਂ ਲਈ 160 ਕਰੋੜ ਰੁਪਏ ਸ਼ਾਮਲ ਕੀਤੇ ਗਏ ਹਨ ਸਰ 33 ਸਾਲ 2025 ਛਪੇ ਲਈ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨਾਂ ਨਵੇਂ ਯੋਗ ਦੇ ਕੋਰਸਾਂ ਲਈ ਉन्नत ਮਸ਼ੀਨਰੀ ਖਰੀਦਨਾਂ ਅਤੇ ਚੱਲ ਰਹਾ ਹੈ ਬਿਲਡਿੰਗ ਪ੍ਰੋਜੈਕਟਾਂ ਨੂੰ ਪੂਰਾ ਕਰਨ ਲਈ 578 ਕਰੋੜ ਰੁਪਏ ਦੇ ਬਜਟ ਪ੍ਰਸਤਾਵਿਤ ਕੀਤਾ ਗਿਆ ਹੈ ਨਵੀਆਂ ਆਈਟੇਜ ਖੋਲਣ ਲਈ ਵੀ 33 ਕਰੋੜ ਰੁਪਏ ਦਾ ਬਜਟ ਬੰਦ ਕੀਤਾ ਗਿਆ ਹੁਣ ਨਸਖਲਾਈ ਅਤੇ ਕੈਰੀਅਰ ਕਾਉਂਸਲਿੰਗ ਰਾਹੀਂ ਰੋਜ਼ਗਾਰ ਯੋਗਤਾ ਨੂੰ ਵਧਾਉਣ ਲਈ ਮੱਤੀ ਸਾਲ 2025-26 ਲਈ 230 ਕਰੋੜ ਰੁਪਏ ਦੀ ਫੰਡ ਦੀ ਤਸਵੀਰ ਰੱਖਦਾ ਹ ਜੋ ਕਿ ਪਿਛਲੇ ਸਾਲ ਨਾਲੋਂ 50% ਤੋਂ ਵੱਧ ਰਕਮ ਜਿਹੜੀ ਆ ਇਸ ਦੇ ਅੰਦਰ ਅਸੀਂ ਰੋਜ਼ਗਾਰ ਦੇ ਮੌਕੇ ਅਤੇ ਰੋਜ਼ਗਾਰ ਪੈਦਾ ਕਰਨ ਦੇ ਲਈ ਇਸ ਕੀ ਵਲ ਕੀ ਪਿਆ ਤਾਂ ਕਿ ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਉਹਦਾ ਵਿਸ਼ਵਾਸ ਜਿਹੜਾ ਹੋਰ ਤਕੜਾ ਪੰਜਾਬ ਦੇ ਅੰਦਰ ਹੋਵੇ ਸਿੱਖਿਆ ਵਿੱਚ ਉਤਮਤਾ ਦੀ ਸਾਡੀ ਕੋਸ਼ਿਸ਼ ਵਿੱਚ ਸਿੱਖਿਆ ਵਿਭਾਗ ਦੇ 354 354 ਪ੍ਰਿੰਸੀਪਲਾਂ ਹੈਰਮਾਸਟਰ ਤੇ ਅਧਿਆਪਕਾਂ ਅਨੁਸਾਰ ਪ੍ਰਿੰਸੀਪल्स ਅਕੈਡਮੀ ਸਿੰਗਾਪੁਰ NIEI ਸਿੰਗਾਪੁਰ ਤੁਰਕੂ ਯੂਨੀਵਰਸਿਟੀ ਫਿਨਲੈਂਡ IIM અમદાવાદ ਵਰਗੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਵਿੱਚ ਸਕਿੱਲ ਡਿਵੈਲਪਮੈਂਟ ਲਈ ਭੇਜਿਆ ਗਿਆ ਹੈ ਇਸ ਪਹਿਲ ਕਦਮੀ ਦਾ ਉਦੇਸ਼ ਸਾਡੀ ਸਿੱਖਿਆ ਪ੍ਰਣਾਲੀ ਨੂੰ ਗਲੋਬਲ ਬੈਸਟ ਪ੍ਰੈਕਟਿਸ ਦੇ ਨਾਲ ਜੋੜਨਾ ਹੈ ਸਕੂਲ ਆਫ ਐਮਿਨੈਂਸ ਅਦਰ ਸਕੂਲ ਆਫ ਬ੍ਰਿਲੀਅੰਸ ਸੈਂਟਰਸ ਆਫ ਐਕਸੀਲੈਂਸ ਸਕੂਲ ਆਫ ਐਮਿਨੈਂਸ ਅਦਰ ਸਕੂਲ ਆਫ ਬ੍ਰਿਲੀਅੰਸ ਐਂਡ ਸੈਂਟਰਸ ਆਫ ਐਕਸੀਲੈਂਸ ਪਰ ਜੋ ਕੰਮ ਕਰਨਗੇ ਜੋ ਪੀਅਰ ਲਰਨਿੰਗ ਨੂੰ ਉਤਸ਼ਾਹਿਤ ਕਰਨਗੇ ਸਕੂਲ ਆਫ ਅਪਲਾਈਡ ਲਰਨਿੰਗ ਇਸਕੀਮ ਵਿਦਿਆਰਥੀਆਂ ਨੂੰ ਰੋਜੀ ਰੋਟੀ ਦੇ ਮੌਕਿਆਂ ਲਈ ਤਕਨੀਕੀ ਹੁਨਰਾਂ ਦਾ ਅਲੈਸ ਕਰਈ ਜਦੋਂ ਕਿ ਮਿਸ਼ਨ ਸਮਰੱਥ ਪ੍ਰਾਇਮਰੀ ਅਤੇ ਅੱਪਰ ਪ੍ਰਾਇਮਰੀ ਦੇ ਵਿਦਿਆਰਥੀਆਂ ਦੀ ਜ਼ਰੂਰੀ ਯੋਗਤਾਵਾਂ ਸੰਪੂਰਨ ਵਿਕਾਸ 425 ਪ੍ਰਾਇਮਰੀ ਸਕੂਲਾਂ ਨੂੰ ਸਕੂਲ ਆਫ ਹੈਪੀਨੈਸ ਵਿੱਚ ਬਦਲਾਇਆ ਜਾ ਰਿਹਾ ਸੀ 425 ਸਕੂਲਾਂ ਨੂੰ ਸਕੂਲ ਆਫ ਹੈਪੀਨੈਸ ਬਦਲੇ ਜਾ ਰਿਹਾ ਜੋ ਹਵਾਦਾਰ ਕਲਾਸਰੂਮ ਖੇਡਾਂ ਦੇ ਖੇਤਰ ਅਤੇ ਐਕਟਿਵ ਕੋਰਨਰ ਦੇ ਨਾਲ ਚੰਗਾ ਵਾਤਾਵਰਨ ਸਜਾਇਆ ਜਾ ਰਿਹਾ ਸੀ